ਮਹਾਭਾਰਤ ਦਾ ਯੁੱਧ ਖਤਮ ਹੋਇਆ। ਮਹਾਭਾਰਤ ਦਾ ਯੁੱਧ ਖਤਮ ਹੋਇਆ। ਜਦੋਂ ਯੁੱਧ ਖਤਮ ਹੁੰਦਾ ਹੈ ਤੇ ਰਾਜਾ ਧ੍ਰਿਤਰਾਸ਼ਟਰ ਜਿਹੜਾ ਹੈ, ਜਿਹੜਾ ਅੱਖੋਂ ਅੰਨ੍ਹਾ ਸੀਗਾ, ਹਸਤਨਾਪੁਰ ਦਾ ਰਾਜਾ ਸੀਗਾ, ਉਹਦੇ ਕੋਲ ਕ੍ਰਿਸ਼ਨ ਜਾਂਦੇ ਨੇ ਤੇ ਉਹ ਜ਼ਾਰ-ਜ਼ਾਰ ਰੋ ਰਿਹਾ ਧ੍ਰਿਤਰਾਸ਼ਟਰ। ਧ੍ਰਿਤਰਾਸ਼ਟਰ ਸ਼੍ਰੀ ਕ੍ਰਿਸ਼ਨ ਨੂੰ ਕਹਿੰਦਾ ਹੈ ਕਿ ਇੱਕ ਮੈਂ ਅੱਖੋਂ ਅੰਨ੍ਹਾ ਸਾਰੀ ਜ਼ਿੰਦਗੀ, ਇੱਕ ਮੇਰੇ ਸੌ ਪੁੱਤਰ ਮਾਰੇ ਗਏ। ਧ੍ਰਿਤਰਾਸ਼ਟਰ ਦੇ ਸੌ ਪੁੱਤਰ ਸਨ। ਕਿ ਇੱਕ ਮੇਰੇ ਸੌ ਪੁੱਤਰ ਮਾਰੇ ਗਏ, ਮੇਰੀ ਚਿਖਾ ਨੂੰ ਅਗਨੀ ਦੇਣ ਵਾਲਾ ਕੋਈ ਵੀ ਨਹੀਂ ਬਚਿਆ, ਇਹ ਮੈਨੂੰ ਕਿਹੜੇ ਪਾਪਾਂ ਦੀ ਸਜ਼ਾ ਮਿਲੀ? ਕ੍ਰਿਸ਼ਨ ਜਿਹੜੇ ਨੇ ਉਹ ਥੋੜਾ ਮੁਸਕਰਾਉਂਦੇ ਨੇ। ਉਹ ਕਹਿੰਦੇ, ਸੁਣ ਧ੍ਰਿਤਰਾਸ਼ਟਰ, ਇੱਕ ਜਨਮ ਦੇ ਵਿੱਚ ਤੂੰ ਰਾਜਾ ਸੀਗਾ, ਕਿਸੇ ਜਨਮ ਦੇ ਵਿੱਚ ਤੂੰ ਰਾਜਾ ਸੀ ਤੇ ਉਸ ਜਨਮ ਦੇ ਵਿੱਚ ਤੇਰੇ ਰਾਜ ਦੇ ਵਿੱਚ ਇੱਕ ਬੜਾ ਸੰਤ ਸੁਭਾਅ ਬ੍ਰਾਹਮਣ ਰਹਿੰਦਾ ਸੀਗਾ। ਬ੍ਰਾਹਮਣ ਉਹ ਨਹੀਂ ਜਿਹੜਾ ਜਾਤ ਦਾ, ਬ੍ਰਾਹਮਣ ਉਹ ਜਿਹੜਾ ਵਰਣ ਦਾ। ਉਹਨੇ ਕਿਹਾ ਕਿ ਤੇਰੇ ਰਾਜ ਦੇ ਵਿੱਚ ਇੱਕ ਬ੍ਰਾਹਮਣ ਰਹਿੰਦਾ ਸੀਗਾ, ਉਹਨੇ ਤੀਰਥ ਯਾਤਰਾ ਤੇ ਜਾਣਾ ਸੀਗਾ ਲੰਬੀ ਤੇ, ਤੇ ਉਹਦੇ ਕੋਲ ਇੱਕ ਹੰਸਾਂ ਦਾ ਜੋੜਾ ਸੀ ਤੇ ਉਸ ਹੰਸਾਂ ਦੇ ਜੋੜੇ ਦੇ ਚਾਰ ਬੱਚੇ ਸਨ। ਉਹਨੇ ਕਿਸੇ ਸਾਧੂ ਨੂੰ ਪੁੱਛਿਆ ਕਿ ਇਹ ਜਿਹੜੇ ਹੰਸਾਂ ਦੇ ਜੋੜਾ ਮੇਰੇ ਕੋਲ ਪਤੀ ਪਤਨੀ ਦਾ ਹੈ, ਇਹਦੇ ਚਾਰ ਬੱਚੇ ਨੇ, ਇਹ ਮੈਂ ਕਿਹਦੇ ਹਵਾਲੇ ਕਰਕੇ ਜਾਵਾਂ, ਕਿਉਂਕਿ ਯਾਤਰਾ ਲੰਬੀ ਹੈ। ਤੇ ਉਸ ਵੇਲੇ ਉਹ ਸਾਧੂ ਕਹਿੰਦਾ ਹੈ ਕਿ ਜਿਹੜਾ ਰਾਜਾ ਹੁੰਦਾ ਹੈ ਉਹ ਪਰਜਾ ਦਾ ਪਾਲਕ ਹੁੰਦਾ ਹੈ, ਪਿਤਾ ਸਮਾਨ ਹੁੰਦਾ ਹੈ। ਤੂੰ ਇਹ ਹੰਸਾਂ ਦਾ ਜੋੜੇ ਤੇ ਉਹਦੇ ਬੱਚੇ ਜਿਹੜੇ ਨੇ ਰਾਜੇ ਨੂੰ ਦੇ ਜਾ, ਉਹ ਇਹਨਾਂ ਦੀ ਪਾਲਣਾ ਕਰੇਗਾ। ਉਹ ਬ੍ਰਾਹਮਣ ਜਿਹੜਾ ਹੈ ਉਹ ਰਾਜੇ ਦੇ ਕੋਲ ਜਾਂਦਾ ਹੈ, ਜਿਹੜਾ ਧ੍ਰਿਤਰਾਸ਼ਟਰ ਰਾਜਾ ਸੀ ਉਸ ਸਮੇਂ ਪਿਛਲੇ ਜਨਮ ਦੇ ਵਿੱਚ। ਉਹ ਉਹਨੂੰ ਕਹਿੰਦਾ ਹੈ, ਮੈਂ ਲੰਬੀ ਯਾਤਰਾ ਤੇ ਜਾ ਰਿਹਾ, ਇਹ ਬੱਚੇ ਜਿਹੜੇ ਨੇ ਇਹਨਾਂ ਨੂੰ ਤੁਸੀਂ ਸੰਭਾਲੋ, ਹੰਸਾਂ ਨੂੰ ਤੁਸੀਂ ਸੰਭਾਲੋ। ਕਹਿੰਦਾ ਤੂੰ ਹੱਸਦੇ ਹੱਸਦੇ ਬੜੀ ਕਰਤੱਵਯ ਨਿਸ਼ਠਾ ਦੇ ਨਾਲ ਉਹ ਹੰਸਾਂ ਦਾ ਜੋੜਾ ਆਪਣੇ ਕੋਲ ਰੱਖ ਲਿਆ, ਉਹਦੇ ਬੱਚੇ ਰੱਖ ਲਏ। ਸਮਾਂ ਬੀਤਦਾ ਗਿਆ, ਇੱਕ ਦਿਨ ਤੇਰੀ ਅੱਖ ਮੈਲੀ ਹੋ ਗਈ ਹੰਸਾਂ ਦੇ ਜੋੜੇ ਜਿਹੜੇ ਸੀਗੇ ਉਹਦੇ ਬੱਚਿਆਂ ਦੇ ਉੱਤੇ। ਤੂੰ ਸੋਚਿਆ ਕਿ ਮੈਂ ਤਰ੍ਹਾਂ ਤਰ੍ਹਾਂ ਦੇ ਪੰਛੀਆਂ ਦੇ ਮਾਸ ਖਾਦੇ ਨੇ, ਕਦੀ ਹੰਸ ਦਾ ਮਾਸ ਨਹੀਂ ਖਾਦਾ, ਅੱਜ ਮੈਂ ਹੰਸ ਦਾ ਮਾਸ ਟਰਾਈ ਕਰਕੇ ਦੇਖਾਂ। ਕਹਿੰਦਾ ਤੂੰ ਪਹਿਲੇ ਇੱਕ ਬੱਚੇ ਨੂੰ ਪਕੜਿਆ ਤੇ ਉਹਨੂੰ ਤੂੰ ਭੁੰਨ ਕੇ ਖਾਦਾ, ਤੈਨੂੰ ਉਹ ਪਸੰਦ ਬੜਾ ਆਇਆ, ਤੈਨੂੰ ਟੇਸਟੀ ਬੜਾ ਲੱਗਾ। ਇਸ ਤਰੀਕੇ ਦੇ ਨਾਲ ਉਹ ਹੰਸਾਂ ਦੇ ਘਰ ਜਿਹੜੇ ਨੇ ਬੱਚੇ ਹੁੰਦੇ ਗਏ ਤੇ ਉਹ ਸਾਰੇ ਜਿੰਨੇ ਬੱਚੇ ਹੁੰਦੇ ਸੀਗੇ, ਤੂੰ ਉਹ ਹੰਸਾਂ ਦੇ ਬੱਚਿਆਂ ਦਾ ਮਾਸ ਜਿਹੜਾ ਹੀ ਖਾਣਾ ਸ਼ੁਰੂ ਕਰ ਦਿੱਤਾ ਉਹਨਾਂ ਨੂੰ ਮਾਰ ਕੇ।
ਤੇ ਅੰਤ ਵਿੱਚ ਤੂੰ ਲਗਭਗ ਉਹਨਾਂ ਦੇ ਹੰਸਾਂ ਸਮੇਤ ਸੌ ਬੱਚੇ ਜਿਹੜੇ ਸੀ ਉਹ ਖਾ ਗਿਆ, ਉਹ ਪੰਛੀ ਖਾ ਗਿਆ। ਕਹਿੰਦਾ ਉਹ ਬ੍ਰਾਹਮਣ ਵਾਪਸ ਆਇਆ ਜਦੋਂ, ਤੇ ਉਹਨੇ ਤੈਨੂੰ ਪੁੱਛਿਆ, ਮੈਂ ਤੈਨੂੰ ਇਮਾਨ ਅਮਾਨਤ ਦੇ ਕੇ ਗਿਆ ਸੀ ਰਾਜਾ, ਉਹ ਮੇਰੀ ਅਮਾਨਤ ਕਿੱਥੇ ਹੈ? ਤੂੰ ਕਿਹਾ ਵਕਤ ਦੇ ਨਾਲ ਨਾਲ ਉਹ ਜਿਹੜੇ ਸੀ ਬਿਮਾਰ ਪੈ ਗਏ ਤੇ ਉਹ ਸਮਾਪਤ ਹੋ ਗਏ, ਉਹਨਾਂ ਦੀ ਕਹਾਣੀ ਖਤਮ ਹੋ ਗਈ, ਉਹ ਮਰ ਗਏ। ਕਹਿੰਦਾ ਉਹ ਬ੍ਰਾਹਮਣ ਨੇ ਤੇਰੇ ਤੇ ਬੜਾ ਯਕੀਨ ਕੀਤਾ ਸੀਗਾ ਤੇ ਉਹ ਤੇਰੀ ਗੱਲ ਨੂੰ ਮੰਨ ਕੇ ਤੇ ਚਲਾ ਗਿਆ। ਕਹਿੰਦਾ ਜਿਹੜੇ ਸੌ ਬੱਚੇ, ਜਿਹੜੇ ਤੇਰੇ ਸੌ ਬੱਚੇ ਮਰੇ ਨੇ, ਇਹ ਉਹੋ ਹੀ ਹੰਸਾਂ ਦੇ ਬੱਚੇ ਹੈਗੇ ਸਨ ਜਿਨ੍ਹਾਂ ਦਾ ਪਾਪ ਜਿਹੜਾ ਹੈਗਾ ਤੈਨੂੰ ਲੱਗਿਆ, ਤੇਰੇ ਸੌ ਮੁੰਡੇ ਤੇਰੀਆਂ ਅੱਖਾਂ ਦੇ ਸਾਹਮਣੇ ਮਰ ਗਏ। ਤੇ ਕਹਿੰਦਾ ਉਹ ਬ੍ਰਾਹਮਣ ਨੇ ਤੇਰੇ ਤੇ ਬੜਾ ਅੰਨ੍ਹਾ ਯਕੀਨ ਕੀਤਾ ਸੀ, ਐਸ ਕਰ ਤੂੰ ਕਰਕੇ ਤੂੰ ਇਸ ਜਨਮ ਦੇ ਵਿੱਚ ਰਾਜਾ ਤੇ ਬਣਿਆ, ਪਰ ਤੂੰ ਅੰਨ੍ਹਾ ਪੈਦਾ ਹੋਇਆ। ਸੋ ਬੱਚਿਓ, ਸਟੋਰੀ ਜਿਹੜੀ ਆ ਉਹ ਬੜੀ ਮੀਨਿੰਗਫੁਲ ਹੈ। ਮੈਂ ਤੁਹਾਨੂੰ ਪਹਿਲੇ ਵੀ ਦੱਸਿਆ ਕਿ ਕਹਾਣੀਆਂ ਜਿਹੜੀਆਂ ਹੁੰਦੀਆਂ ਨੇ ਉਹ ਧਾਰਮਿਕ ਮੈਂ ਨਹੀਂ ਮੰਨਦਾ ਉਹਨਾਂ ਨੂੰ, ਸਿੰਬੋਲਿਕ ਮੰਨਦਾ। ਇਹ ਤਾਂ ਸਾਨੂੰ ਇੱਕ ਸਿੱਖਿਆ ਬਹੁਤ ਜ਼ਬਰਦਸਤ ਹੈ ਕਿ ਪੁਰਾਣੇ ਸਮੇਂ ਦੇ ਸਾਡੇ ਰਿਸ਼ੀ ਮੁਨੀ ਜਾਂ ਵਿਦਵਾਨ ਜਿਹੜੇ ਨੇ, ਉਹਨਾਂ ਨੇ ਸਾਨੂੰ ਇਹ ਕਹਿਣਾ ਚਾਹਿਆ ਤੇ ਉਹਨਾਂ ਨੇ ਸੱਚ ਹੀ ਕਿਹਾ ਕਿ ਹਰ ਕਰਮ ਜਿਹੜਾ ਹੈ ਉਹ ਸਾਨੂੰ ਭੁਗਤਣਾ ਪੈਂਦਾ ਹੈ। ਤੁਸੀਂ ਆਪਣੇ ਮਾਪਿਓ ਨੂੰ ਜੇਕਰ ਕੋਈ ਧੋਖਾ ਦਿੰਦੇ ਹੋ ਤੇ ਇਹ ਨਾ ਸਮਝੋ ਕਿ ਤੁਹਾਨੂੰ ਧੋਖਾ ਨਹੀਂ ਮਿਲੇਗਾ, ਤੁਹਾਨੂੰ ਸ਼ੋਰ ਮਿਲੇਗਾ। ਤੁਸੀਂ ਆਪਣੇ ਦੋਸਤ ਮਿੱਤਰ ਨੂੰ ਧੋਖਾ ਦਿੰਦੇ ਹੋ, ਉਹਨੂੰ ਨਹੀਂ ਪਤਾ ਲੱਗਦਾ, ਇਹ ਨਾ ਸੋਚੋ ਕਿ ਤੁਸੀਂ ਉਹਨੂੰ ਧੋਖਾ ਦੇ ਦਿੱਤਾ, ਨਹੀਂ, ਇੱਕ ਦਿਨ ਉਹਨੂੰ ਪਤਾ ਲੱਗੇਗਾ। ਤੁਸੀਂ ਭਾਵੇਂ ਕਿਸੇ ਵੀ ਅਹੁਦੇ ਤੇ ਕੰਮ ਕਰ ਰਹੇ ਹੋ, ਭਾਵੇਂ ਤੁਸੀਂ ਪ੍ਰਧਾਨ ਮੰਤਰੀ ਹੋ, ਭਾਵੇਂ ਤੁਸੀਂ ਪ੍ਰਿੰਸੀਪਲ ਹੋ, ਭਾਵੇਂ ਤੁਸੀਂ ਕੁਝ ਵੀ ਹੋ, ਜੇਕਰ ਤੁਸੀਂ ਆਪਣੇ ਪਰਜਾ ਦੇ ਨਾਲ ਜਾਂ ਕਰਮਚਾਰੀਆਂ ਦੇ ਨਾਲ ਕਿਸੇ ਕਿਸਮ ਦਾ ਧੋਖਾ ਕਰਦੇ ਹੋ ਤੇ ਉਹਦੀ ਸਜ਼ਾ ਜਿਹੜੀ ਆ ਉਹ ਨਿਸ਼ਚਿਤ ਹੈ, ਇੱਕਦਮ ਨਿਸ਼ਚਿਤ ਹੈ। ਠੀਕ ਹੈ? So always read good stories. ਚੰਗੀਆਂ ਕਹਾਣੀਆਂ ਜਿਹੜੀਆਂ ਨੇ ਉਹ ਤੁਹਾਨੂੰ ਚੰਗੇ ਇਨਸਾਨ ਬਣਾਉਣ ਦੇ ਵਿੱਚ ਬਹੁਤ ਵੱਡਾ ਰੋਲ ਪਲੇ ਕਰਦੀਆਂ ਨੇ।